ਕਿਵੇਂ ਸਾਡੇ ਤਰੀਕੇ ਸਾਥੋਂ ਖੋਹ ਕੇ ਸਾਨੂੰ ਹੀ ਵੇਚੇ ਜਾ ਰਹੇ ਨੇ, ਇਸ ਵੀਡੀਓ ਦੇ ਵਿੱਚ ਇਸ ਵਿਸ਼ੇ ਦੇ ਉੱਪਰ ਚਰਚਾ ਹੈ। ਤੇ ਦਵਿੰਦਰ ਸ਼ਰਮਾ ਜੀ, ਜਿਹੜੇ ਕਿ ਨੀਤੀ ਵਿਸ਼ਲੇਸ਼ਕ, ਪੱਤਰਕਾਰ, ਲੇਖਕ, ਖੇਤੀਬਾੜੀ ਵਿਗਿਆਨੀ ਤੇ ਖੋਜੀ, ਇਹਨਾਂ ਦੀ ਰਿਪੋਰਟ ਹੈ। ਰਿਪੋਰਟ ਜਦੋਂ ਮੈਂ ਪੜ੍ਹੀ ਤਾਂ ਬੜਾ ਅਚੰਭਾ ਹੋਇਆ ਵੀ ਯਾਰ ਕੌਣ ਕਿਹਨੂੰ ਚਲਾ ਰਿਹਾ ਇੱਥੇ, ਪਤਾ ਹੀ ਨਹੀਂ ਲੱਗਦਾ। ਤੇ ਐਵੇਂ ਸਾਨੂੰ ਤਾਂ ਭੇਡਾਂ ਵਾਂਗੂ ਹੱਕੀ ਤੁਰੇ ਫਿਰਦੇ ਆ ਵੀ ਜਿੱਧਰ ਨੂੰ ਡੰਡਾ ਮਾਰਿਆ ਚਲੋ ਵੀ ਇੱਧਰ ਨੂੰ, ਉੱਧਰੋਂ ਮਾਰਿਆ ਚਲੋ ਵੀ ਇੱਧਰ ਨੂੰ। ਤੁਹਾਡੇ ਤੋਂ ਪੈਸਾ ਖੋਹ ਲਿਆ ਗਿਆ, ਤੁਹਾਡੇ ਤੋਂ ਤੁਹਾਡੀ ਸੋਚ ਖੋਹ ਲਈ ਗਈ ਹੈ ਤੇ ਸਾਡੇ ਢੰਗ ਤਰੀਕੇ ਖੋਹ ਲਏ ਗਏ ਨੇ। D S R, direct seeded rice, ਯਾਨੀ ਕਿ ਸਿੱਧੀ ਬਿਜਾਈ ਜਿਹਨੂੰ ਆਪਾਂ ਝੋਨੇ ਦੀ ਕਹਿੰਦੇ ਹਾਂ, ਉਸ ਦੇ ਉੱਪਰ ਇਹ ਆਰਟੀਕਲ ਹੈ ਤੇ ਉਹਦੇ ਵਿੱਚ ਕੰਪਨੀਆਂ ਤੇ ਸੰਸਥਾਵਾਂ ਦੀ ਰਲਗੱਡ, ਉਸ ਨੂੰ ਇਹ ਆਰਟੀਕਲ ਦਾ ਪਰਦਾਫਾਸ਼ ਕਰਦਾ। ਇਹਦਾ ਸਿਰਲੇਖ ਹੈ ਬਈ ਡੀ ਐਸ ਆਰ ਜਿਹੜੀ ਇਹ ਸਾਡੇ ਲਈ ਇੱਕ ਨਵਾਂ ਹੱਲ ਹੈ ਝੋਨੇ ਦਾ, ਜਾਂ ਇਹ ਕੋਈ ਨਵੀਂ ਲੁਕਵੀਂ ਸਮੱਸਿਆ ਸਾਡੇ ਸਾਹਮਣੇ ਹੈ। ਇੱਕ ਵੱਡੀ ਕੰਪਨੀ ਕੋਰਟੇਵਾ ਐਗਰੀ ਸਾਇੰਸ ਦਾ ਸਾਊਥ ਏਸ਼ੀਆ, ਯਾਨੀ ਦੱਖਣੀ ਏਸ਼ੀਆ ਨੂੰ ਜਿਹੜਾ ਹੈਂਡਲ ਕਰਦਾ ਜਾਂ ਦੇਖਦਾ, ਉਹਦਾ ਪ੍ਰੈਜ਼ੀਡੈਂਟ ਕੀ ਕਹਿ ਰਿਹਾ ਬਈ ਅਸੀਂ ਕੋਰਟੇਵਾ ਐਗਰੀ ਸਾਇੰਸ 'ਚ ਝੋਨੇ ਦੀਆਂ ਸਮੱਸਿਆਵਾਂ ਨੂੰ ਸਮਝਦੇ ਹਾਂ, ਯਾਨੀ ਕਿ ਇੱਕ ਕੰਪਨੀ ਸਮਝ ਰਹੀ ਹੈ ਕਿਸਾਨ ਦੀਆਂ ਸਮੱਸਿਆਵਾਂ ਨੂੰ। ਇਸ ਲਈ ਅਸੀਂ ਡੀ ਐਸ ਆਰ ਨੂੰ ਕੰਪਨੀ, ਕਿਸਾਨਾਂ, ਸਰਕਾਰਾਂ ਜੋ ਕਿ ਇਹਦੇ ਸਟੇਕ ਹੋਲਡਰ ਨੇ, ਇਹਦੇ ਰਾਹੀਂ ਵਧਾਉਣ 'ਤੇ ਜ਼ੋਰ ਦੇ ਰਹੇ ਹਾਂ। ਅਸੀਂ ਐਡਵਾਂਸ ਸੀਡ ਤਕਨੀਕ, ਫਸਲ ਸੁਰੱਖਿਆ ਦੇ ਤਰੀਕੇ ਅਤੇ ਲੰਮੇ ਸਮੇਂ ਲਈ ਕਿਸਾਨਾਂ ਦਾ ਸਸ਼ਕਤੀਕਰਨ ਕਰਦੇ ਰਹਾਂਗੇ। ਯਾਨੀ ਹੁਣ ਇੱਕ ਕੰਪਨੀ ਕਹਿ ਰਹੀ ਆ ਵੀ ਕਿਸਾਨਾਂ ਦਾ ਸਸ਼ਕਤੀਕਰਨ ਜਾਂ ਕਿਸਾਨਾਂ ਨੂੰ ਅਸੀਂ ਬੀਜ ਦੇਵਾਂਗੇ, ਅਸੀਂ ਸੰਦ ਦੇਵਾਂਗੇ, ਅਸੀਂ ਇਹ ਸਾਰੀਆਂ ਚੀਜ਼ਾਂ ਕਰਾਂਗੇ। ਦਵਿੰਦਰ ਜੀ ਮੁਤਾਬਕ ਡੀ ਐਸ ਆਰ ਤਕਨੀਕ ਸੁਣਨ 'ਚ ਬਹੁਤ ਜ਼ਿਆਦਾ ਇਨੋਵੇਟਿਵ ਹੈ, ਅਗਾਂਹ ਵਧੂ ਹੈ, ਪਰ ਬਹੁਤ ਸਾਰੇ ਪੱਤਰਕਾਰ, ਵਿਗਿਆਨੀ ਤੇ ਆਮ ਲੋਕ ਉੱਥੇ ਤੱਕ ਨਹੀਂ ਦੇਖ ਪਾ ਰਹੇ ਜਿੱਥੇ ਕਿ ਕਾਰਪੋਰੇਟ ਬੈਠਾ ਹੋਇਆ। ਹੈਰਾਨੀ ਦੀ ਗੱਲ ਤਾਂ ਇਹ ਹੈ ਬਈ ਜਿਹੜੀ ਆਈ ਸੀ ਏ ਆਰ ਸਾਡੀ ਇੱਕ ਸਰਮੌਰ ਖੇਤੀਬਾੜੀ ਦੀ ਸੰਸਥਾ ਹੈ, Indian Council for Agriculture Research, ਇਹਨੇ ਵੀ ਬਾਇਰ ਕੰਪਨੀ ਨਾਲ ਸਮਝੌਤਾ ਕੀਤਾ ਹੋਇਆ, ਜਿਹਦੇ ਤਹਿਤ ਦੋ ਹਜ਼ਾਰ ਤੀਹ ਤੱਕ ਦਸ ਲੱਖ ਹੈਕਟੇਅਰ, ਯਾਨੀ ਕਿ ਲਗਭਗ ਢਾਈ ਕਰੋੜ ਏਕੜ ਜ਼ਮੀਨ ਨੂੰ ਡੀ ਐਸ ਆਰ ਹੇਠਾਂ ਲਿਆਉਣਾ। ਇਸ ਤਹਿਤ ਆਈ ਸੀ ਏ ਆਰ ਤੇ ਬਾਇਰ ਨੇ ਨੀਤੀ ਬਣਾਉਣੀ ਹੈ, ਡੀ ਐਸ ਆਰ ਕਰਾਉਣੀ ਹੈ, ਸਾਂਭ ਸੰਭਾਲ ਕਰਾਉਣੀ ਹੈ, ਸੰਦ ਵੰਡਣੇ ਨੇ, ਕਿਸਾਨਾਂ ਨੂੰ ਇਹ ਸਾਰਾ ਕੁਛ ਦੇਣਾ, ਨਾਲ ਸਮੇਤ ਦਵਾਈਆਂ ਤੇ ਬੀਜ ਵੀ। ਤਾਂ ਹੁਣ ਇੱਥੇ ਸਾਰਾ ਕੁਛ ਹੀ ਕੰਪਨੀ ਦਾ ਹੋ ਗਿਆ। ਅੱਗੇ ਦਵਿੰਦਰ ਜੀ ਕਹਿੰਦੇ ਨੇ ਬਈ ਜਦੋਂ ਉਹ ਛੋਟੇ ਸੀ ਤਾਂ ਛਿੱਟਾ ਮਾਰ ਕੇ ਝੋਨੇ ਦੀ ਖੇਤੀ ਕੀਤੀ ਜਾਂਦੀ ਸੀ।
ਜਦੋਂ ਐਮ ਏ ਐਗਰੀਕਲਚਰ ਖੇਤੀਬਾੜੀ ਯੂਨੀਵਰਸਿਟੀ ਤੋਂ ਕੀਤੀ, ਤਾਂ ਯੂਨੀਵਰਸਿਟੀਆਂ ਨੇ ਅਤੇ ਸਰਕਾਰ ਨੇ ਇਸ ਚੀਜ਼ ਦੇ ਉੱਪਰ ਜ਼ੋਰ ਦਿੱਤਾ ਵੀ ਝੋਨੇ ਨੂੰ ਸਿੱਧਾ ਨਾ ਬੀਜਿਆ ਜਾਵੇ, ਸਗੋਂ ਇਸ ਦੀ ਲਵਾਈ ਕੀਤੀ ਜਾਵੇ। ਹੁਣ ਇਹ ਕਿੱਡੀ ਵੱਡੀ ਗੱਲ ਹੈ ਵੀ ਸਾਡੇ ਪੁਰਖੇ ਜਾਂ ਸਾਡੀਆਂ ਪਹਿਲੀਆਂ ਪੀੜ੍ਹੀਆਂ ਤਾਂ ਝੋਨੇ ਨੂੰ ਬੀਜਦੀਆਂ ਰਹੀਆਂ ਨੇ, ਪਰ ਉੱਥੋਂ ਹਟਾ ਕੇ ਸਾਨੂੰ ਕਿੱਥੇ ਲਾਇਆ ਗਿਆ? ਝੋਨਾ ਲਾਉਣ 'ਤੇ। ਉਦੋਂ ਕਹਿੰਦੇ ਕਿਸੇ ਨੇ ਨਹੀਂ ਪੁੱਛਿਆ ਵੀ ਜਦੋਂ ਸਾਡੀ ਸਿੱਧੀ ਬਿਜਾਈ ਝੋਨਾ ਬਰਾਬਰ ਨਿਕਲ ਰਿਹਾ, ਫਿਰ ਅਸੀਂ ਲਾਈਏ ਕਿਉਂ? ਇਹ ਤਜਰਬਾ ਮੈਂ ਵੀ ਇੱਕ ਏਕੜ ਦੇ ਵਿੱਚ ਕਰ ਚੁੱਕਿਆ ਆਪਣੇ ਖੇਤਾਂ ਦੇ ਵਿੱਚ, ਉਹਦੀ ਵੀਡੀਓ ਮੈਂ ਪਿੱਛੇ ਵਿੱਚ ਲਿੰਕ ਦੇ ਵਿੱਚ ਪਾ ਦੂੰਗਾ। ਅਤੇ ਅਖਬਾਰਾਂ ਰਾਹੀਂ ਬਹੁਤ ਸਾਲਾਂ ਤੱਕ ਝੋਨਾ ਲਾਉਣ ਨੂੰ ਪ੍ਰਚਾਰਿਆ ਗਿਆ। ਪਹਿਲੇ ਪੰਨੇ 'ਤੇ ਹੀ ਝੋਨੇ ਲਾਉਂਦੀ ਬੀਬੀ ਦੀ ਫੋਟੋ ਲਾਈ ਜਾਂਦੀ ਸੀ, ਜਿਹੜੀ ਸਾਉਣੀ ਦੀ ਫਸਲ ਦਾ ਪ੍ਰਤੀਕ ਬਣਾਈ ਗਈ, ਹੁਣ ਤੱਕ ਵੀ ਲਗਾਈ ਜਾਂਦੀ ਹੈ। ਅਤੇ ਅੱਸੀਵਿਆਂ 'ਚ I R R I, ਯਾਨੀ ਕਿ ਇੰਟਰਨੈਸ਼ਨਲ ਰਾਈਸ ਰਿਸਰਚ ਇੰਸਟੀਚਿਊਟ, ਇਹਨੇ ਖੋਜ ਕਰਕੇ ਦੱਸਿਆ ਵੀ ਭਾਵੇਂ ਛਿੱਟਾ ਮਾਰ ਦਿਓ, ਭਾਵੇਂ ਤੁਸੀਂ ਟਰਾਂਸਪਲਾਂਟ ਕਰ ਦਿਓ, ਝਾੜ 'ਚ ਕੋਈ ਅੰਤਰ ਨਹੀਂ। ਉਸ ਵੇਲੇ ਦਵਿੰਦਰ ਸ਼ਰਮਾ ਜੀ ਫਿਲੀਪੀਨਜ਼ ਦੇ ਵਿੱਚ I R R I ਵੱਲੋਂ ਝੋਨੇ ਸੰਬੰਧੀ ਕਿਸੇ ਖੋਜ ਕਾਰਜ ਵਿੱਚ ਸਨ। ਉੱਥੇ ਇੱਕ ਟੋਪ ਦੇ ਵਿਗਿਆਨੀ ਨੇ ਦੱਸਿਆ ਵੀ ਜੇ ਲੋਕ ਛਿੱਟਾ ਮਾਰ ਕੇ ਬੀਜਦੇ ਰਹੇ ਤਾਂ ਟਰੈਕਟਰ ਕਿਹਨੇ ਲੈਣਾ? ਚੱਕਰ ਇਹ ਸੀ ਵੀ ਜਦੋਂ ਕੰਪਨੀਆਂ ਨੇ ਟਰੈਕਟਰ ਬਣਾ ਤੇ, ਜੇ ਭਾਰਤੀ ਲੋਕ ਪੁਰਾਣੀਆਂ ਵਿਧੀਆਂ ਰਾਹੀਂ ਬੀਜਦੇ ਰਹੇ ਤਾਂ ਜਿਹੜੇ ਟਰੈਕਟਰ ਨੇ ਜਾਂ ਮਸ਼ੀਨਰੀ ਆ, ਉਹਨੂੰ ਖਰੀਦਣਾ ਕਿਹਨੇ ਆ? ਤਾਂ ਸਾਨੂੰ ਉਸ ਸਮੇਂ ਸਿੱਧੀ ਬਿਜਾਈ 'ਚੋਂ ਕੱਢ ਕੇ ਲਾਇਆ ਗਿਆ ਝੋਨਾ ਲਾਉਣ ਵੱਲ। ਸਤਾਨਵੇਂ ਪ੍ਰਤੀਸ਼ਤ ਲੋਕ ਉਦੋਂ ਬਿਨਾਂ ਟਰੈਕਟਰ ਖੇਤੀ ਕਰਦੇ ਤੇ। ਟਰੈਕਟਰਾਂ ਦੀ ਵਿਕਰੀ ਵਧਾਉਣ ਲਈ ਇਹ ਸਭ ਕੀਤਾ ਗਿਆ ਸੀ। ਤਕਨੀਕ ਦੀ ਰਾਜਨੀਤੀ ਨੇ ਜਿਹੜੇ ਢੰਗ ਤਰੀਕੇ ਕਿਸਾਨਾਂ ਨੂੰ ਫਸਲ ਉਗਾਉਣ ਦੇ ਬਿਨਾਂ ਮਸ਼ੀਨੇ ਆਉਂਦੇ ਤੇ ਉਹ ਖੋਹ ਲਏ, ਅਤੇ ਉਹੀ ਤਕਨੀਕ ਸਾਡੇ ਪੁਰਾਣੇ ਪੁਰਖਿਆਂ ਵਾਲੀ ਸਾਨੂੰ ਹੁਣ ਡੀ ਐਸ ਆਰ ਦੇ ਨਾਂ 'ਤੇ ਕਹਿ ਕੇ ਵੇਚੀ ਜਾ ਰਹੀ ਹੈ ਅਤੇ ਬਹੁਤ ਕ੍ਰਾਂਤੀਕਾਰੀ ਦੱਸੀ ਜਾ ਰਹੀ ਹੈ। ਬਸ ਫਰਕ ਇੰਨਾ ਕੁ ਹੈ ਵੀ ਹੁਣ ਇਹ ਮਸ਼ੀਨਾਂ, ਨਦੀਨ ਨਾਸ਼ਕਾਂ, ਰੇਹਾਂ ਨਾਲ ਬਿਜਾਈ ਕਰਨ ਲੱਗ ਪਏ, ਜਿਹਦੇ ਨਾਲ ਧਰਤੀ, ਪਾਣੀ, ਵਾਤਾਵਰਨ ਦੂਸ਼ਿਤ ਹੋ ਰਿਹਾ। ਕਹਿਣ ਦਾ ਮਤਲਬ ਇਹ ਆ ਵੀ ਸਾਡੇ ਢੰਗ ਢੰਗ ਤਰੀਕੇ ਸਾਥੋਂ ਹੀ ਖੋਹ ਕੇ ਹੋਰ ਤਰੀਕਿਆਂ 'ਤੇ ਲਾਇਆ, ਜਿਹੜੇ ਇੰਡਸਟਰੀ ਓਰੀਐਂਟਡ 'ਤੇ, ਯਾਨੀ ਕਿ ਕਿਸਾਨ ਅਤੇ ਖੇਤੀ ਦੇ ਵਿਚਾਲੇ ਉਦਯੋਗ ਲਿਆ ਕੇ ਵਾੜਤਾ ਇਹਨਾਂ ਨੇ। ਅਤੇ ਅੱਜ ਸਾਡੇ ਪੁਰਖਿਆਂ ਦੇ ਤਰੀਕੇ ਹੀ ਸਾਨੂੰ ਫੇਰ ਵੇਚਣ ਲੱਗਿਆ ਫੈਕਟਰੀਆਂ ਰਾਹੀਂ। ਪਹਿਲਾਂ ਕਿਸਾਨਾਂ ਦੇ ਢੰਗ ਤਰੀਕੇ, ਸਮਰੱਥਾ ਖਤਮ ਕੀਤੀ ਪੁਰਾਣੀ ਸਾਡੀ ਆਪਦੀ, ਨਵੀਆਂ ਤਕਨੀਕਾਂ ਮਸ਼ੀਨਾਂ ਦੇ ਨਾਂ 'ਤੇ ਸ਼ੋਸ਼ਣ ਕੀਤਾ ਅਤੇ ਸਾਨੂੰ ਸਾਰੇ ਪਾਸਿਓਂ ਹੀ ਮਾਰਿਆ। ਭਾਵੇਂ ਉਹ ਤਕਨੀਕ ਜਿਹੜੀ ਸਾਡੀ ਆਪਦੀ ਸੀ ਉਸ ਦੇ ਪੱਖ ਤੋਂ ਲਾ ਲਈਏ ਅਤੇ ਪੈਸੇ ਤੋਂ ਲਾ ਲਈਏ। ਐਵੇਂ ਥੋੜ੍ਹੀ ਜਿਹੜੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਦੇ ਉੱਪਰ ਸਰਕਾਰ ਸਬਸਿਡੀਆਂ ਦੇਈ ਜਾਂਦੀ ਹੈ। ਹੁਣ ਕੰਪਨੀਆਂ ਅਤੇ ਆਈ ਸੀ ਏ ਆਰ ਜਾਂ I R R I ਇਹ ਕਹਿ ਰਹੇ ਨੇ ਵੀ ਡੀ ਐਸ ਆਰ ਅਪਣਾਓ, ਜਿਹਦੇ ਨਾਲ ਪਾਣੀ ਬਚਦਾ, ਚਾਰ ਪੰਜ ਹਜ਼ਾਰ ਲਵਾਈ ਦਾ ਬਚਦਾ, ਤੀਹ ਪੈਂਤੀ ਪ੍ਰਤੀਸ਼ਤ ਮਿਥੇਨ ਗੈਸ ਘੱਟ ਨਿਕਲਦੀ ਹੈ, ਜਿਹੜੀ ਕਿ ਕੱਦੂ ਕਰਨ ਨਾਲ ਧਰਤੀ ਦੇ ਵਿੱਚੋਂ ਪੈਦਾ ਹੁੰਦੀ ਹੈ। ਬਈ ਕੀ ਇਹੀ ਸਵਾਲ ਉਦੋਂ ਨਹੀਂ ਤੇ ਜਦੋਂ ਅਸੀਂ ਛਿੱਟੇ ਨਾਲ ਝੋਨਾ ਬੀਜਦੇ ਤੇ ਅਤੇ ਸਾਨੂੰ ਉੱਧਰੋਂ ਹਟਾ ਕੇ ਇੱਧਰ ਲਾਇਆ ਗਿਆ? ਤਾਂ ਕੁੱਲ ਮਿਲਾ ਕੇ ਇਸ ਘੁੰਮਣ ਘੇਰੀ 'ਚ ਅਸੀਂ ਫਸੇ ਹੋਏ ਹਾਂ। ਮਸਲਾ ਸਿਰਫ ਕੰਪਨੀਆਂ ਦੇ ਫਾਇਦੇ ਦਾ, ਉਦੋਂ ਵੀ, ਅੱਜ ਵੀ ਅਤੇ ਅੱਗੋਂ ਵੀ ਇਹੀ ਚੱਲਦਾ ਰਹੂਗਾ। ਆਪਦੇ ਪੈਰਾਂ ਸਿਰ ਸਾਨੂੰ ਇਹਨਾਂ ਨੇ ਹੋਣ ਨਹੀਂ ਦੇਣਾ, ਕੁਛ ਨਾ ਕੁਛ ਸਾਨੂੰ ਇਹਨਾਂ ਨੇ ਦਈ ਰੱਖਣਾ ਅਤੇ ਲੁੱਟੀ ਜਾਣਾ। ਬਹੁਤ ਬਹੁਤ ਸ਼ੁਕਰੀਆ ਜੀ। ਮੈਂ Dr. Gouravjeet, ਸਤਿ ਸ਼੍ਰੀ ਅਕਾਲ।